ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਜੀ ਮੋਗਾ ਟਰੈਕਟਰ ਮੰਡੀ, ਜੋ ਕਿ ਬੁੱਗੀਪੁਰਾ ਚੌਂਕ ਵਿੱਚ ਹਰ ਸੰਡੇ ਲੱਗਦੀ ਆ। ਆਜੋ ਤੁਹਾਨੂੰ ਦਿਖਾਉਣੇ ਆ ਟਰੈਕਟਰਾਂ ਦੀ ਕੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ। ਇਸ ਵਾਰ ਥੋੜਾ ਨਾ ਸੀਜ਼ਨ ਦਾ ਕਰਕੇ ਟਰੈਕਟਰ ਘੱਟ ਆਏ ਹੋਏ ਨੇ, ਪਰ ਜਿੰਨੇ ਵੀ ਆਏ ਹੋਏ ਨੇ ਤੁਹਾਨੂੰ ਦਿਖਾਉਣੇ ਆ ਕੀ ਕੀ ਰੇਟ ਆ ਤੇ ਕੀ ਕੀ ਕੰਡੀਸ਼ਨ ਆ। ਸੋ ਆਜੋ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਖੜਾ ਜੀ ਮਹਿੰਦਰਾ 475 DI। ਮਾਰ ਲਓ ਨਿਗਾਹ ਟਰੈਕਟਰ ਤੇ, ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ ਜੀ ਇਹ। ਕਰ ਲਓ ਚੈੱਕ, 99 ਮਾਡਲ ਆ ਜੀ ਇਹ। 2,10,000 ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਟਰੈਕਟਰ ਆ ਜੀ, 6 ਝਰੀ ਦਾ ਟਰੈਕਟਰ ਆ। ਟਾਇਰਾਂ ਦੀ ਜਿਹੜੀ ਇਹਦੀ ਕੰਡੀਸ਼ਨ ਆ, ਉਹ ਤਕਰੀਬਨ ਹੈਗੀ ਹੈ 20% ਜੀ, ਮਗਰਲੇ ਤੇ ਮੂਹਰਲੇ ਦੋਨਾਂ ਦੀ। ਪੇਂਟ ਓਰੀਜਨਲ ਆ ਜੀ, ਹਿੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ, ਛਤਰੀ ਨਵੀਂ ਲੱਗੀ ਹੋਈ ਆ। ਸੋ ਅੱਗੇ ਖੜਾ ਜੀ ਮੈਸੀ 241 DI, ਜੇ ਸੀਰੀਜ਼ ਦਾ ਟਰੈਕਟਰ ਹੈ ਇਹ। ਵਧੀਆ ਹਾਲਤ ਦਾ ਟਰੈਕਟਰ ਪਿਆ ਇਹ ਵੀ। 2008 ਮਾਡਲ ਆ ਜੀ, 2,85,000 ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰਾਂ ਦੇ ਟਾਇਰਾਂ ਦੀ ਕੰਡੀਸ਼ਨ ਦਿਖਾ ਦਿੰਦੇ ਆ ਜੀ। ਮੂਹਰਲੀ ਪਈ ਆ 85% ਅਤੇ ਮਗਰਲੀ 70% ਪਈ ਆ ਜੀ। ਨਵੀਂ ਛਤਰੀ ਹੈ, ਡਬਲ ਕਲੱਚ ਟਰੈਕਟਰ ਆ ਜੀ ਇਹ ਵੀ। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸੋਨਾਲੀਕਾ DI 60 international tractor, ਇਹ ਵੀ ਸੋਹਣੀ ਹਾਲਤ ਦਾ ਪਿਆ ਜੀ। 10 ਮਾਡਲ ਆ, 2,50,000 ਰੁਪਏ ਟਰੈਕਟਰ ਦਾ ਰੇਟ ਆ, ਯਾਨੀ ਕਿ 2.5 ਲੱਖ ਰੁਪਈਆ। ਕਰ ਲਓ ਚੈੱਕ। ਟਰੈਕਟਰ ਦੇ ਮੂਹਰਲੇ ਟਾਇਰ ਨਵੇਂ ਆ ਜੀ, ਦੇਖ ਲਓ। ਮਗਰਲੇ ਜਿਹੜੇ ਆ 70 ਤੋਂ 75% ਪਏ ਨੇ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਓਰੀਜਨਲ ਪੇਂਟ ਆ ਜੀ, ਸੋਹਣੀ ਹਾਲਤ ਦਾ ਟਰੈਕਟਰ। ਸੋ ਅੱਗੇ ਖੜਾ ਜੀ ਸਵਰਾਜ 855 FE tractor ਦੀ, ਇਹਦੀ ਵੀ ਹਾਲਤ ਵਧੀਆ ਪਈ ਆ ਜੀ, ਦੇਖ ਲਓ। 4 ਸਟਾਰ ਟਰੈਕਟਰ ਹੈ ਜੀ ਇਹ, 2012 ਮਾਡਲ ਆ ਜੀ, 4,45,000 ਰੁਪਇਆ ਟਰੈਕਟਰ ਦਾ ਰੇਟ ਆ। ਦੇਖ ਲਓ, ਮਾਰ ਲਓ ਨਿਗਾਹ। ਹਿੱਸਾ ਹੁੱਸਾ ਕਿਤੋਂ ਕੋਈ ਲੀਕੇਜ ਵਾਲਾ ਕੰਮ ਨਹੀਂ ਹੈ। ਟਰੈਕਟਰ ਦੇ ਜਿਹੜੇ ਮਗਰਲੇ ਟਾਇਰ ਨੇ ਜੀ, MRF ਦੇ ਨੇ, ਤਕਰੀਬਨ ਪਏ ਨੇ 70 ਤੋਂ 75%। ਛਤਰੀ ਨਵੀਂ ਲੱਗੀ ਹੋਈ ਹੈ। ਮੂਹਰਲੇ ਟਾਇਰ ਤਕਰੀਬਨ ਆਪਣੇ ਨੇ 35%। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸਵਰਾਜ 855 ਟਰੈਕਟਰ ਦੀ ਹਾਲਤ ਇਹਦੀ ਵੀ ਪੂਰੀ ਵਧੀਆ ਪਈ ਹੈ ਜੀ, ਕਰ ਲਓ ਚੈੱਕ। ਡਬਲ ਕਲੱਚ ਟਰੈਕਟਰ ਹੈ ਜੀ, 6 ਝਰੀ ਦਾ ਟਰੈਕਟਰ ਆ, ਸੀਟ ਨਵੀਂ ਲੱਗੀ ਹੋਈ ਆ, ਮਗਰਾੜ ਮਰੂੜ ਐਨ ਪੂਰੇ ਵਧੀਆ ਬਣਾਏ ਹੋਏ ਨੇ। ਸ਼ਕਤੀ ਲਾਈਫ ਦੇ ਟਾਇਰ ਨੇ ਟਰੈਕਟਰ ਦੇ, ਮੂਹਰਲੇ ਟਾਇਰ ਨਵੇਂ ਨੇ ਜੀ, ਗੁੱਡਈਅਰ ਦੇ ਨੇ ਮੂਹਰਲੇ ਟਾਇਰ ਤੇ ਮਗਰਲੇ ਸ਼ਕਤੀ ਲਾਈਫ ਦੇ ਨੇ। ਮਗਰਲੇ ਟਾਇਰ ਤਕਰੀਬਨ ਹੈਗੇ ਨੇ 30 ਤੋਂ 35%। ਟਰੈਕਟਰ ਦਾ ਜਿਹੜਾ ਮਾਡਲ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। 2001 ਮਾਡਲ ਟਰੈਕਟਰ ਆ ਜੀ, 2,60,000 ਰੁਪਈਆ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ, ਕਰ ਲਓ ਚੈੱਕ। ਸੋਹਣੀ ਹਾਲਤ ਦਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ farm track 60, sorry, farm track 65 EPI tractor. ਇਹ ਵੀ ਵਧੀਆ ਹਾਲਤ ਦਾ ਪਿਆ ਜੀ, ਕਰ ਲਓ ਚੈੱਕ। 2008 ਮਾਡਲ ਆ ਦੋਸਤੋ, 3,25,000 ਰੁਪਏ ਟਰੈਕਟਰ ਦਾ ਰੇਟ ਆ ਜੀ। ਕੰਡੀਸ਼ਨ ਸੋਹਣੀ ਆ ਟਰੈਕਟਰ ਦੀ। ਬਾਕੀ ਕਿਸੇ ਵੀ ਮੇਰੇ ਵੀਰ ਨੇ ਦੇਖਣਾ ਟਰੈਕਟਰ, ਇੱਥੇ ਆ ਕੇ ਜੋ ਕੇ ਦੇਖ ਸਕਦੇ ਹੋ। ਬਹੁਤ ਵਧੀਆ ਹਾਲਤ ਦੇ ਟਰੈਕਟਰ ਨੇ ਹੁੰਦੇ ਨੇ ਇੱਥੇ। ਚੰਗੇ ਤੋਂ ਚੰਗਾ ਵੀ ਪਿਆ ਤੇ ਮਾੜੇ ਤੋਂ ਮਾੜਾ ਵੀ ਪਿਆ, ਦਰਮਿਆਨੀ ਹਾਲਤ ਦੇ ਵੀ ਟਰੈਕਟਰ ਪਏ ਨੇ ਇੱਥੇ। ਸੋ ਬਜਟ ਦੇ ਅਕੋਰਡਿੰਗ ਜਿਹਨੂੰ ਜਿਹੜਾ ਫੱਬਦਾ, ਉਹ ਮੇਰਾ ਵੀਰ ਇੱਥੋਂ ਖਰੀਦ ਸਕਦਾ ਕਿ। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ DI 750। ਇਹ ਵੀ ਸੋਹਣੀ ਹਾਲਤ ਦਾ ਟਰੈਕਟਰ, ਕਰ ਲਓ ਚੈੱਕ। ਮੀਡੀਅਮ ਜਿਹੀ ਹਾਲਤ ਆ ਟਰੈਕਟਰ ਦੀ। ਮਗਰਲੇ ਟਾਇਰ ਨੇ 70 ਤੋਂ 80% ਤੇ ਮੂਹਰਲੇ ਟਾਇਰ ਨੇ 20% ਜੀ। ਟਰੈਕਟਰ ਦਾ ਜਿਹੜਾ ਮਾਡਲ ਆ ਜੀ 2003 ਆ, 2,53,000 ਰੁਪਈਆ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ, ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਜੌਨ ਡੀਅਰ 54.5। ਇਹ ਟਰੈਕਟਰ ਬਿਲਕੁਲ ਨਵੀਂ ਹਾਲਤ ਦਾ ਪਿਆ ਜੀ। ਪਹਿਲਾਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਦੇਖ ਲਓ। ਡਬਲ ਕਲੱਚ ਟਰੈਕਟਰ ਆ ਜੀ, ਟਾਇਰ ਨਵੇਂ ਨੇ, ਛਤਰੀ ਫਾਈਬਰ ਦੀ ਲੱਗੀ ਹੋਈ ਹੈ ਨਵੀਂ, LED ਲਾਈਟਾਂ ਲਾਈਆਂ ਹੋਈਆਂ ਨੇ ਬਾਈਆਂ ਨੇ। ਪੰਜਾਬ ਨੰਬਰ ਆ, 2021 ਮਾਡਲ ਆ ਜੀ, 7,85,000 ਰੁਪਏ ਟਰੈਕਟਰ ਦਾ ਰੇਟ। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਮੈਸੀ 241 DI tractor, ਇਹ ਵੀ ਬਹੁਤ ਸੋਹਣੀ ਹਾਲਤ ਦਾ ਜੀ। 2001 ਮਾਡਲ ਆ ਜੀ, 1,90,000 ਰੁਪਏ ਟਰੈਕਟਰ ਦਾ ਰੇਟ ਹੈ। ਕਰ ਲਓ ਚੈੱਕ। ਹਿੱਸਾ ਹੁੱਸਾ ਪੂਰਾ ਵਧੀਆ ਪਿਆ ਵਾ, ਓਰੀਜਨਲ ਪੇਂਟ ਆ ਜੀ, ਕੋਈ ਕਲਮ ਦੀ ਟੱਚ ਨਹੀਂ ਹੈਗੀ। ਅੱਗੇ ਖੜਾ ਜੀ ਸਟੈਂਡਰਡ DI 345 tractor, ਇਹ ਵੀ ਸੋਹਣੀ ਹਾਲਤ ਦਾ ਪਿਆ ਦੋਸਤੋ। ਇਹ 5 ਮਾਡਲ ਆ ਜੀ, 1.5 ਲੱਖ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਸੋ ਜਿੱਥੋਂ ਤੱਕ ਨਿਗਾਹ ਵੱਜਦੀ ਹੈ ਟਰੈਕਟਰ ਖੜੇ ਨੇ ਜੀ, ਲੇਕਿਨ ਅੱਜ ਸੀਜ਼ਨ ਦਾ ਕਰਕੇ ਟਰੈਕਟਰ ਘੱਟ ਨੇ। ਕੋਈ ਵੀ ਮੇਰਾ ਵੀਰ ਟਰੈਕਟਰ ਖਰੀਦਣ ਦਾ ਚਾਹਵਾਨ ਹੋਵੇ ਤਾਂ ਇੱਕ ਵਾਰੀ ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰੇ। ਸੋਹਣੀ ਹਾਲਤ ਦੇ ਟਰੈਕਟਰ ਮਿਲ ਜਾਂਦੇ ਆ ਜੀ ਇੱਥੋਂ। ਮਿਲਦੇ ਆ ਜੀ ਅਗਲੇ ਐਤਵਾਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਆਪਣੀ ਪਸੰਦ ਦਾ ਟਰੈਕਟਰ ਖਰੀਦ ਸਕੇ। ਧੰਨਵਾਦ।